ਲੀ ਚੋਪ ਕਰਦੇ ਰੇਰੇ ਜਿਹਰੇ ਵਿੱਚ ਇਹ ਕਾਰਜਕ੍ਰਮ ਸੀਗਾ ਦਵਿੰਦਰ যাদব ਜੀ ਪਹਿਲੀ ਵਾਰੀ ਲੋਕ ਸਭਾ ਸਤਰ ਤੇ ਆਏ ਹੈ ਜਿਹਰੇ ਵਿੱਚ ਅਸੀਂ ਬਲਾਕਾਂ ਦੀਆਂ ਕਮੇਟੀਆਂ ਬਲਾਕ ਪ੍ਰਧਾਨ ਜ਼ਿਲ੍ਹਾ ਕਮੇਟੀ ਜ਼ਿਲ੍ਹਾ ਪ੍ਰਧਾਨ ਮੰਡਲ ਪ੍ਰਧਾਨ ਤਮਾਮ ਲੋਕ ਇੱਥੇ ਆਏ ਸਨ 9 ਦੇ 9 ਵਿਧਾਨ ਸਭਾ ਹਲਕਿਆਂ ਦੇ ਉਹਨਾਂ ਨੇ ਖੁੱਲ ਕੇ ਵਿਚਾਰ ਦਵਿੰਦਰ যাদব ਜੀ ਦੇ ਸਾਹਮਣੇ ਰੱਖੇ ਦਵਿੰਦਰ ਯਾਦਵ ਜੀ ਇਹ ਚਾਹੁੰਦੇ ਸਨ ਕਿ ਕਾਂਗਰਸ ਦਾ ਜਿਹੜਾ ਵਰਕਰ ਹੈ ਉਹ ਆਪਣੀ ਗੱਲ ਰੱਖੇ ਔਰ ਕੀ ਕੀ ਦਿੱਕਤਾਂ ਤੇ ਪ੍ਰੋਬਲਮਸ ਹੈਗੀਆਂ ਪਾਰਟੀ ਦੇ ਅੰਦਰ ਜਾਂ ਸੰਗਠਨ ਦੇ ਅੰਦਰ ਉਹਨਾਂ ਤੋਂ ਉਹਨਾਂ ਨੂੰ ਜਾਣੂ ਕਰਾਇਆ ਜਾਵੇ ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਸੁਝਾਅ ਦਿੱਤੇ رائے ਦਿੱਤੀ مشورے ਦਿੱਤੇ ਆਉਣ ਵਾਲੇ ਸਮੇਂ ਚ ਪਾਰਟੀ ਇਹਦੇ ਤੇ ਉਕਤਾ ਸੋਚ ਸਮਝ ਕੇ ਫੈਸਲੇ ਲੈ ਕੇ ਕੰਮ ਕਰੇਗੀ ਇਸ ਕਰਕੇ ਅੱਜ ਅਸੀਂ ਇੱਥੇ ਆਏ ਆ ਕੱਲ ਨੂੰ ਲੁਧਿਆਣਾ ਜਾਣਾ ਹੈ ਇਹ ਨਿਰੰਤਰ ਲੋਕ ਸਭਾ ਵਾਈਜ਼ ਐਕਸਟੈਂਡਡ ਮੀਟਿੰਗ ਦਾ ਜਿਹੜਾ سلسلہ ਹੈਗਾ ਉਹ جاری ਹੈਗਾ ਔਰ 11 ਤਰੀਕ ਨੂੰ ਖਰਗੇ ਸਾਹਿਬ ਪੰਜਾਬ ਦੇ ਸਾਰੇ ਜਿੰਨੇ ਵੀ ਵਰਕਰ ਸਾਥੀ ਨੇ ਕਾਂਗਰਸ ਪਾਰਟੀ ਦੇ ਜਿਹੜੇ ਜਿੰਨਾਂ ਕੋਲੇ ਅਹੁਦੇ ਨੇ ਮੰਡਲ ਪ੍ਰਧਾਨ ਨੇ ਮੰਡਲ ਕਮੇਟੀਆਂ ਦੇ ਪ੍ਰਧਾਨ ਨੇ ਬੀਐਲਏ ਨੇ ਕਮੇਟੀਆਂ ਨੇ ਬਲਾਕ ਪ੍ਰਧਾਨ ਤੇ ਉਹਨਾਂ ਦੀਆਂ ਕਮੇਟੀਆਂ ਉਹਨਾਂ ਨਾਲ ਚਰਚਾ ਤੇ ਕਨਵੈਨਸ਼ਨ ਕਰਨਗੇ ਮੀਟਿੰਗ ਕਰਨਗੇ ਸਮਰਾਲਾ ਵਿਖੇ ਅੱਛਾ ਸਰ ਜਿਹੜਾ ਅੱਜ ਹੰਗਾਮਾ ਆਇਆ ਉਹਦੇ ਬੜੇ ਚਰਚੇ ਹੋਣ ਦੇ ਕਿ ਟਿਕਟ ਨੂੰ ਲੈ ਕੇ ਹੰਗਾਮਾ ਹੋ ਗਿਆ ਕੋਈ ਕਹਿੰਦਾ ਹਿੰਦੂ ਸਿੱਖ ਉਹ ਕੀ ਸਾਰਾ ਮਸਲਾ ਦੇਖੋ ਯਾਰ ਕਿਸੇ ਦਾ ਹੰਗਾਮਾ ਕਿਸੇ ਲੀਡਰ ਨੇ ਨਹੀਂ ਕੀਤਾ ਮੇਰੀ ਤੁਹਾਨੂੰ ਬੇਨਤੀ ਹੈ ਇਹ 780 ਜਿਹੜੇ ਸਾਡੇ ਵਰਕਰ ਸਾਥੀ ਆਈ ਹੈ ਕੋਈ ਇੱਕ ਵਿਅਕਤੀ ਆਪਦੀ ਇੱਛਾ ਪ੍ਰਗਟ ਕਰ ਗਿਆ ਔਰ ਕਿਸੇ ਨੂੰ ਕੀ ਅੜ ਜਾ ਹੈ ਔਰ ਕੋਈ ਵਿਅਕਤੀ ਨੂੰ ਵੀ ਅਧਿਕਾਰ ਹੈ ਉਹ ਆਪਣੀ ਇੱਛਾ ਪ੍ਰਗਟ ਕਰਨ ਦਾ ਉਹਨਾਂ ਨੇ ਆਪਦੇ ਮੰਡੇ ਪਾਵ ਦੱਸੇ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਪ੍ਰਕਾਰ ਦਾ ਕੋਈ ਹੰਗਾਮਾ ਹੈ ਹਾਂ ਕਿ ਯਾਰੀ ਇੱਕ ਦੂਜਾ ਬੰਦਾ ਬੋਲਦਿਆਂ ਨੂੰ ਸੁਣ ਕੇ ਉਤੇਜ ਨਾ ਚਾ ਜਾਂਦਾ ਮੈਨੂੰ ਲੱਗਦਾ ਨਹੀਂ ਕਿ ਕਿਸੇ ਪ੍ਰਕਾਰ ਦੀ ਕੋਈ ਲੜਾਈ ਹੋਈ ਹੈ ਤਾਂ ਦੱਸੋ ਨਵਜੋਤ ਸਿੰਘ ਸਿੱਧੂ ਦਾ ਕੋਈ ਨਾਮ ਨਹੀਂ ਆਇਆ ਨਵਜੋਤ ਸਿੰਘ ਸਿੱਧੂ ਦਾ ਕੋਈ ਨਹੀਂ ਦੇਖੇ ਬਾਕੀ ਸਾਰੇ ਚਲੇ ਗਏ ਦੇਖੋ ਸਰਦਾਰ ਨਵਜੋਤ ਸਿੰਘ ਸਿੱਧੂ ਸਾਡੀ ਲੋਕ ਸਭਾ ਦੀ ਮੀਟਿੰਗ ਹੈ ਲੋਕ ਸਭਾ ਦੀ ਮੀਟਿੰਗ 'ਚ ਜਿਨ੍ਹਾਂ ਨੂੰ ਲੋਕਾਂ ਨੂੰ ਨਿਯੋਤਨਾ ਦਿੱਤਾ ਗਿਆ ਉਹ ਆ ਗਏ ਅਗਰ ਨਵਜੋਤ ਸਿੰਘ ਸਿੱਧੂ ਸਾਹਿਬ ਨਹੀਂ ਆਏ ਜਾਂ ਕਿਉਂ ਨਹੀਂ ਆਏ ਸਿੱਧੂ ਸਾਹਿਬ ਨੂੰ ਪੁੱਛਣਾ ਚਾਹੀਦਾ ਉਹਨਾਂ ਨੂੰ ਨਿਯੋਤਨਾ ਦਿੱਤਾ ਗਿਆ ਸੀ ਕਿ ਨਹੀਂ ਸਾਡੇ ਜਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵੱਲੋਂ ਔਰ ਸਾਡੇ ਜਿਹੜਾ ਲੋਕ ਸਭਾ ਦਾ ਜਿਹੜਾ ਇਨਚਾਰਜ ਸੁਖਪਾਲ ਸਿੰਘ ਕੁਲਰ ਸਾਹਿਬ ਨੇ ਉਹਨਾਂ ਵੱਲੋਂ ਉਹਨਾਂ ਨੂੰ ਸਨੇਹਾ ਲਾਇਆ ਗਿਆ ਸੀ ਕਿਉਂਕਿ ਕਾਫੀ ਤੇਰ ਤੋਂ ਅਮ੍ਰਿਤਸਰ ਸਾਹਿਬ ਵਿਖੇ ਰਹਿੰਦੇ ਨਹੀਂ ਐ ਲੇਕਿਨ ਉਹਨਾਂ ਦੀ ਕੋਠੀ ਉਹਨਾਂ ਦੇ ਪੀਏ ਨੂੰ ਮੇਰੇ ਖਿਆਲ ਸਨੇਹਾ ਇਹਨਾਂ ਨੇ ਲਾ ਦਿੱਤਾ ਸਰ ਕੋਈ ਸਮਾਂ ਸੀ ਜਰ ਨਵਜੋਤ ਸਿੰਘ ਸਿੱਧੂ ਕਿਤੇ ਬਾਹਰ ਸਟੇਟ ਦੇ ਉਤੇ ਵੀ ਲੱਗੇ ਦੱਸਿਓ ਉਹਦੋਂ ਆਉਂਦੇ ਸੀ ਹਰ ਜਗ੍ਹਾ ਪ੍ਰਚਾਰ ਕਰਦੇ ਸੀ ਅੱਜ ਕੀ ਕਾਰਨ ਹੈ ਕਿ ਨਵਜੋਤ ਸਿੰਘ ਸਿੱਧੂ ਪਾਸਾ ਵਟਦੇ ਪਿਆ ਕਾਂਗਰਸ ਤੋਂ ਕੋਈ ਹੋਰ ਸਵਾਲ ਹੈ ਤਾਂ ਦੱਸਿਆ ਜਾਵੇ ਕਿਉਂਕਿ ਮੈਨੂੰ ਲੱਗਦਾ ਪੂਰੀ ਪ੍ਰੈਸ ਕਾਨਫਰੰਸ ਤੇ ਜੇ ਕੋਈ ਹੋਰ ਕੋਈ ਗੱਲ ਹੈ ਅੱਛਾ ਮੈਨੂੰ ਪੁੱਛੀ ਜਾਣੀ ਚਾਹੀਦੀ ਹੈ ਕਿ ਇੱਕ ਹੀ ਮੁੱਦਾ ਇਹ ਪੀ ਦਾ ਚਿਹਰਾ ਕਿਹੜਾ ਹੋਏਗਾ ਵੀ ਕਿਹੜਾ ਹੋ ਸਕਦਾ ਅੰਮ੍ਰਿਤਸਰ ਦੇ ਵਿੱਚ 2024 ਦੇ ਵਿੱਚ ਜਿਹੜਾ ਐਮਪੀ ਦਾ ਚਿਹਰਾ ਹੈ ਉਹ ਨਾ ਮੈਂ ਤੈਅ ਕਰਨਾ ਨਾ ਬਾਜਵਾ ਸਾਹਿਬ ਦੇ ਤੈਅ ਕਰਨਾ ਉਹ ਹਾਈ ਕਮਾਂਡ ਦਾ ਫੈਸਲਾ ਹੋਏਗਾ ਔਜਨਾ ਜੁਕੇ ਨੇ ਔਜਨਾ ਸਾਥ ਸਾਡੇ ਔਜਨਾ ਸਾਥ ਸਾਡੇ ਸਿਟਿੰਗ ਐਮਪੀ ਨੇ ਇੱਥੋਂ ਦੇ ਪਰ ਜਦੋਂ ਵੀ ਟਿਕਟ ਮਿਲਦੀ ਹੈ ਉਹ ਫੈਸਲਾ ਜਿਹੜਾ ਹੈ ਉਹ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਦਾ ਫੈਸਲਾ ਹੁੰਦਾ ਹੈ ਔਰ ਜਿਸ ਨੂੰ ਵੀ ਕਾਂਗਰਸ ਪਾਰਟੀ ਟਿਕਟ ਦਿੱਤੀ ਜਾਏਗੀ ਚਾਹੇ ਉਹ ਔਜਲਾ ਸਾਹਿਬ ਨੇ ਚਾਹੇ ਕੋਈ ਹੋਰ ਵਿਅਕਤੀ ਨੇ ਉਹ ਸਾਨੂੰ ਮਨਜ਼ੂਰ ਹੈ ਅਸੀਂ ਤਾਂ ਕੇਵਲ ਕਾਂਗਰਸ ਦਾ ਕੰਮ ਕਰਨਾ ਸੰਗਠਨ ਦਾ ਕੰਮ ਕਰਨਾ ਕਿ ਕਿਵੇਂ ਕਾਂਗਰਸ ਨੂੰ ਅੱਗੇ ਲੈ ਕੇ ਅੱਛਾ ਸਰ ਮੀਟਿੰਗ ਜਦੋਂ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਕੋਈ ਨਾ ਕੋਈ ਗੱਲ ਕੁਝ ਪਰਸੈਂਟ ਤੈਹ ਹੋ ਜਾਂਦੀ ਆ ਕਿ ਆਖਿਰਕਾਰ ਕੀ ਹੋ ਸਕਦਾ ਵਾ ਇਸ ਮੀਟਿੰਗ ਵਿੱਚ ਕੀ ਤੈਹ ਹੋਇਆ ਕੌਣ ਹੋ ਸਕਦਾ ਵਾ ਨਹੀਂ ਇਸ ਤਰ੍ਹਾਂ ਅਸੀਂ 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 ਇੱਥੇ ਇਸ ਕਰਕੇ ਆਏ ਨਹੀਂ ਗੀ ਵੀ ਚਿਹਰਾ ਭਲਣ ਥੋੜੀ ਆਏ ਆ ਨਾ ਦਵਿੰਦਰ ਯਾਦਵ ਜੀ ਚਿਹਰਾ ਭਲਣ ਆਏ ਆ ਕੇਵਲ ਤੇ ਕੇਵਲ ਵਰਕਰ ਸਾਥੀ ਨਾਲ ਮੀਟਿੰਗ ਕਰਨ ਆਸਤੀ ਹੈ ਚਿਹਰਾ ਭਾਲਣ ਆਸਤੇ ਮੀਟਿੰਗ ਨਹੀਂ ਰੱਖੀ ਰਾਜਾ ਜੀ 2000 ਜਿਹੜਾ 16 ਦੇ ਵਿੱਚ ਨਵਜੋਤ ਸਿੰਘ ਸਿੱਧੂ ਹਣਾ ਉਹਨਾਂ ਨੂੰ ਨੁਕਸਾਨ ਹੋਇਆ 2024 ਚ ਵੀ ਇਦਾਂ ਹੀ ਹੋਏਗਾ ਜੀ ਜੀ ਅਗਲਾ ਸਵਾਲ ਸਰਕਾਰ ਨੂੰ ਰੱਖਵਾ ਕੋਟਾ ਖਤਮ ਕੀਤਾ ਜਾ ਰਿਹਾ ਕਿਰਾ ਰੱਖਵਾ ਕੋਟਾ ਖਤਮ ਕੀਤਾ ਜਾ ਰਿਹਾ ਕਿਹਦਾ ਕੇਂਦਰ ਸਰਕਾਰ ਦਾ ਪੁਛੇ ਸਰਕਾਰ ਜੋਰ ਦੀ ਬੋਲੇ ਆ ਪ੍ਰੋਟੈਸਟ ਵੀ ਕਰਦੇ ਹੋ ਤੇ ਬਾਰੇ ਕੇਂਦਰ ਸਰਕਾਰ ਯਾ ਨੈਚੁਰਲੀ ਜਿਹੜੇ ਆਲਰੇਡੀ ਪਹਿਲਾਂ ਸਾਡੀਆਂ ਰਿਜ਼ਰਵੇਸ਼ਨਸ ਹੈਗੀਆਂ ਉਹ ਤਾਂ ਨਹੀਂ ਖਤਮ ਕਰਨੀਆਂ ਚਾਹੀਦੀਆਂ ਜੇ ਤੁਸੀਂ ਨਵੀਆਂ ਨਹੀਂ ਦੇ ਸਕਦੀਆਂ ਤੇ ਕਮ ਸੇ ਕਮ ਉਹ ਨਹੀਂ ਖਤਮ ਕਰਨੀਆਂ ਚਾਹੀਦੀਆਂ ਸੈਂਟਰ ਗਵਰਨਮੈਂਟ ਨੂੰ ਜਿਹੜੀਆਂ ਪੁਰਾਣੀਆਂ ਉਹ ਕੋਈ ਕਾਇਦੇ ਕਾਨੂੰਨ ਵੇਖ ਕੇ ਹੀ ਰਿਜ਼ਰਵੇਸ਼ਨ ਦਿੱਤੀਆਂ ਗਈਆਂ ਨੇ ਸੋ ਮੈਨੂੰ ਲੱਗਦਾ ਇਹ ਨਹੀਂਗਾ ਕਿ ਹਰ ਪੁਰਾਣੀ ਸਰਕਾਰ ਨੇ ਕੋਈ ਚੀਜ਼ ਕੀਤੀ ਉਹ ਮਾੜੀ ਕੀਤੀ ਹੈ ਅੱਛਾ ਕਿਸਾਨ ਫੇਰ ਤਿਆਰੀ ਦੇ ਵਿੱਚ ਆ ਦੁਬਾਰਾ ਧਰਨਾ ਉੱਥੇ ਦਿੱਲੀ ਅੰਦੋਲਨ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਨੇ ਦੇਖੋ ਜੀ ਕਿਸਾਨਾਂ ਨਾਲ ਵਾਅਦੇ ਕੀਤੇ ਸਨ ਕੇਂਦਰ ਸਰਕਾਰ ਨੇ ਇਹ ਕਿਹਾ ਸੀ ਕਿ ਅਸੀਂ ਆ ਤਿੰਨ ਗਾਰੰਟੀਆਂ ਜਿਹੜੀਆਂ ਕਾਨੂੰਨ ਵਾਪਸ ਵੀ ਲਵਾਵਾਂਗੇ ਤੇ ਤੁਹਾਨੂੰ ਐਮਐਸਪੀ ਦੀ ਗਾਰੰਟੀ ਦੇਾਂਗੇ ਅਜੇ ਤੱਕ ਮਿਲ ਨਹੀਂ ਔਰ ਜਿਹੜੀਆਂ ਸ਼ਰਤਾਂ ਦੇ ਨਾਲ ਧਰਨਾ ਚੱਕਿਆ ਗਿਆ ਸੀ ਉਹ ਕਿਸੇ ਵੀ ਸ਼ਰਤ ਤੇ ਕੇਂਦਰ ਮੈਨੂੰ ਲੱਗਦਾ ਪੂਰੀ ਤਰ੍ਹਾਂ ਪੂਰਾ ਨਹੀਂ ਉਤਰਿਆ ਅਸੀਂ ਹਮੇਸ਼ਾ ਕੀਤੀ ਹੈ ਪਹਿਲਾਂ ਵੀ ਕਾਂਗਰਸ ਪਾਰਟੀ ਨੇ ਸਪੋਰਟ ਕੀਤੀ ਹੈ ਤੇ ਕਾਂਗਰਸ ਪਾਰਟੀ ਨੇ ਸਪੋਰਟ ਕੀਤੀ ਹੈ ਸਰਕਾਰ ਸੀ ਨੌਕਰੀਆਂ ਦਿੱਤੀਆਂ ਮੁਆਵਜ਼ੇ ਵੀ ਦਿੱਤੇ ਔਰ ਉਹਨਾਂ ਨਾਲ ਡਟ ਕੇ ਖੜੀ ਰਹੀ। ਅੱਛਾ RAM ਮੰਦਰ ਜਿਹੜਾ ਬਣਾਇਆ ਗਿਆ ਉਹਦੇ ਨਾਲ ਕੀ ਕੋਈ ਇਫੈਕਟ ਪਏਗਾ ਕਾਂਗਰਸ ਨੂੰ ਕਿਉਂਕਿ ਵੱਡੀ ਗੱਲ ਆਸਥਾ ਨਾਲ ਜੁੜਾ ਚਾਹੇ ਮਾਮਲਾ ਹੈਗਾ ਪਰ ਫਿਰ ਵੀ RAM ਮੰਦਰ ਦੀ 500 ਸਾਲ ਪੁਰਾਣੀ ਮੰਗ ਜਿਹੜੀ ਆ ਕੇਂਦਰ ਸਰਕਾਰ ਦੇਖੋ ਜੀ ਇਹ RAM ਮੰਦਰ ਕਿਸੇ ਵਿਅਕਤੀ ਵਿਸ਼ੇਸ਼ਤਾ ਨਹੀਂ ਹੈ ਇਹਨੂੰ ਪੋਲੀਟੀਕਲ ਇੱਕ ਸਿਸਟਮ ਬਣਾ ਲਿਆ ਗਿਆ ਇਵੈਂਟ ਬਣਾ ਕੇ ਪੋਲੀਟੀਕਲ RAM ਜੀ ਸਭ ਦੇ ਸਾਂਝੇ ਨੇ ਹਰ ਵਿਅਕਤੀ ਦੇ ਸਾਂਝੇ ਨੇ ਔਰ ਇਹ ਅਸੀਂ ਇਹ ਕਹੀਏ ਕਿ ਇਹਦੇ ਦਰਵਾਜ਼ੇ ਤਾਂ ਰਾਜੀਵ ਗਾਂਧੀ ਜੀ ਨੇ ਖੋਲੇ ਸੀ ਦੇਸ਼ ਦੇ ਪ੍ਰਧਾਨ ਮੰਤਰੀ ਉਸ ਵੇਲੇ ਉਹਨਾਂ ਨੇ ਸਾਨੂੰ ਉਹਨਾਂ ਨੇ ਤਾਲਾ ਖੋਲ੍ਹਤਿਆ ਸੋ ਮੇਰੇ ਕਹਿਣ ਦਾ ਮਤਲਬ ਇਹਰੇ ਨਾਲ ਕਿਸੇ ਨੂੰ ਇੱਕ ਵਿਅਕਤੀ ਵਿਸ਼ੇਸ਼ ਨੂੰ ਕ੍ਰੈਡਿਟ ਨਹੀਂ ਜਾਣਾ ਨਾ ਹੀ ਲੋਕ ਬੜੇ ਪੰਜਾਬ ਦੇ ਦੇਸ਼ ਦੇ ਬੜੇ ਸਿਆਣੇ ਨੇ ਹਾਂ ਅਸੀਂ ਸਾਰੇ RAM ਜੀ ਦਾ ਸਤਿਕਾਰ ਕਰਦੇ ਹਾਂ ਸਭ ਧਰਮ ਦਾ ਸਤਿਕਾਰ ਕਰਦੇ ਹਾਂ ਪਰ ਮੈਨੂੰ ਨਹੀਂ ਲੱਗਦਾ ਕਿ ਇਸ ਗੱਲ ਦਾ ਕੋਈ ਫਰਕ ਹੈ ਹਾਂ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ RAM ਮੰਦਿਰ ਜੀ ਦਾ ਜੋ ਵੀ ਸਾਡਾ ਅੱਗੇ ਕਾਰਜਕ੍ਰਮ ਹੋਇਆ ਸਾਰੀ ਦੁਨੀਆ ਨੇ ਸਾਰੇ ਲੋਕਾਂ ਨੇ ਤੁੰਤਪ ਨਾਲ ਉਹ ਮਨਾਇਆ ਤੇ ਹਿੱਸਾ ਲਿਆ